नमस्कार, The Information में एक बार फिर से आपका स्वागत है। मैं आपको लेकर के आया हूं Fazillka के विकास सेंटर यानी नगर कौंसिल में, जहां पर आज नगर के विभिन्न इलाकों में अलग अलग विकास कार्यों के लिए 20 प्रस्ताव रखे गए। एक आध को छोड़कर के लगभग सभी प्रस्ताव सभी पार्टियों के प्रतिनिधियों ने सर्वसम्मति से पारित कर दिए। इस अवसर पर नगर कौंसिल के अध्यक्ष एडवोकेट सुरेंद्र सचदेवा ने डिटेल से जानकारी मीडिया के साथ सांझी की।
ਔਰ ਉਸ ਤੋਂ ਬਾਅਦ ਜਿਹੜੀ ਹਾਊਸ ਦੀ ਮੀਟਿੰਗ ਹੈ, ਉਹ ਲਗਭਗ 20 ਏਜੰਡੇ ਸੀਗੇ। ਇੱਕ ਅੱਧਾ ਕੋਈ ਪੈਂਡਿੰਗ ਛੱਡ ਕੇ ਬਾਕੀ ਸਾਰੇ ਦੇ ਸਾਰੇ ਮਤੇ ਜਿਹੜੇ ਹੈ, ਉਹ ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਗਏ ਹੈ। ਬੜੇ ਸੁਖਾਵੇਂ ਮਾਹੌਲ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਸਾਰੇ ਮੈਂਬਰਾਂ ਨੇ ਮੀਟਿੰਗ ਵਿੱਚ ਹਿੱਸਾ ਲਿਆ ਔਰ ਆਪਣੇ ਆਪਣੇ ਵਾਰਡ ਦੀਆਂ ਮੁਸ਼ਕਲਾਤ ਵੀ ਦੱਸੀਆਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਨਗਰ ਕੌਂਸਲ ਆਪਣੇ ਕੀਤੇ ਹੋਏ ਵਾਅਦੇ ਦੇ ਮੁਤਾਬਕ ਸ਼ਹਿਰ ਦੀ ਡਿਵੈਲਪਮੈਂਟ ਦੇ ਵਾਸਤੇ ਪਹਿਲਾਂ ਵੀ ਪ੍ਰਯਾਸਰਤ ਸੀ, ਹੁਣ ਵੀ ਪ੍ਰਯਾਸਰਤ ਹੈ ਔਰ ਪ੍ਰਯਾਸ ਜਿਹੜੇ ਉਹ ਕਾਮਯਾਬ ਹੋ ਰਹੇ ਹੈ। ਸਾਡੇ ਹਾਥੀ ਚੌਂਕ ਤੋਂ ਲੈ ਕੇ ਇੰਦਰ ਹਲਵਾਈ ਤੱਕ ਜੀ, ਜਿਨ੍ਹਾਂ ਦੀ ਦੁਕਾਨ ਹੈ, ਉੱਥੇ ਤੱਕ ਦਾ ਜਿਹੜਾ ਪੀਸੀ ਦਾ ਕੰਮ ਉਹ ਕੰਪਲੀਟ ਹੋ ਚੁੱਕਿਆ ਹੈ। ਦੂਜੇ ਪੜਾਅ ਦੇ ਵਿੱਚ ਨਗਰ ਕੌਂਸਲ ਦੇ ਵੱਲੋਂ ਮਹਿਰੀਆ ਬਾਜ਼ਾਰ ਦੇ ਵਿੱਚ ਜਿਹੜਾ ਹੈ ਪੀਸੀ ਦਾ ਕੰਮ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਅਗਲੇ ਪੜਾਅ ਦੇ ਵਿੱਚ ਅਸੀਂ ਸ਼ਿਵਪੁਰੀ ਰੋਡ ਔਰ ਡਾਕਟਰ ਜੱਸੀ ਸਾਹਿਬ ਦਾ ਹਸਪੀਟਲ ਹੈ, ਉਹ ਰੋਡ ਨੂੰ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ ਔਰ ਕਰੀਬ 1 ਕਰੋੜ 70 ਲੱਖ ਰੁਪਏ ਦੀ ਲਾਗਤ ਦੇ ਨਾਲ ਨਗਰ ਕੌਂਸਲ ਦੇ ਵੱਲੋਂ ਇਹ ਕੰਮ ਜਿਹੜੇ ਹੈ ਉਹ ਕਰਵਾਏ ਜਾ ਰਹੇ ਹੈ। ਇਸ ਤੋਂ ਇਲਾਵਾ ਜਿਹੜੀ ਲੋਕਾਂ ਦੀ ਬੜੇ ਚਿਰ ਤੋਂ ਮੰਗ ਸੀ, ਵਿਜੇ ਕਲੋਨੀ ਜਿਹੜੀ ਰੋਡ ਜਾਂਦੀ ਹੈ ਅਬੋਹਰੀ ਚੁੰਗੀ ਤੋਂ, ਉਹ ਸਾਰੇ ਦਾ ਸਾਰਾ ਕੰਮ ਪੀਸੀ ਦਾ ਔਰ ਡਿਵਾਈਡਰ ਦਾ ਕੰਮ ਕਰੀਬ 1 ਕਰੋੜ 15 ਲੱਖ ਰੁਪਏ ਦੀ ਲਾਗਤ ਦੇ ਨਾਲ ਮੁਕੰਮਲ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਅੱਜ ਦੇ ਏਜੰਡੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 300 ਸਾਲਾ, 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੌਂਸਲ ਨੇ ਵੀ ਉਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ ਔਰ ਸ਼੍ਰੀ ਸਾਧੂ ਰਾਮ ਜੀ ਦੀ ਯਾਦਗਾਰ ਵਿੱਚ ਜਿਹੜਾ ਹਸਪੀਟਲ ਪਾਣੀ ਦੀ ਟੈਂਕੀ ਦੇ ਕੋਲ ਬਣਿਆ ਹੋਇਆ ਹੈ, ਉੱਥੋਂ ਲੈ ਕੇ ਐਸਡੀ ਹਾਈ ਸਕੂਲ ਤੱਕ ਦੀ ਜਿਹੜੀ ਸੜਕ ਹੈ, ਉਸ ਦਾ ਨਾਮ ਜਿਹੜਾ ਹੈ ਬਹਾਦਰ ਮਾਰਗ ਜਿਹੜਾ ਹੈ ਰੱਖਿਆ ਹੈ। ਇਤਨਾ ਹੀ ਨਹੀਂ, ਲੇਬਰ ਚੌਕ ਜਿਹੜਾ ਹੈ ਉਹ ਰਸਤੇ ਵਿੱਚ ਆਂਦਾ ਹੈ, ਉਹਦੀ ਬਿਊਟੀਫਿਕੇਸ਼ਨ ਦੇ ਵਾਸਤੇ 30 ਲੱਖ ਰੁਪਏ ਦਾ ਟੈਂਡਰ ਪਾਸ ਕੀਤਾ ਸੀ, ਉਹ ਕੰਮ ਵੀ ਸ਼ੁਰੂ ਹੋ ਗਿਆ ਹੈ ਔਰ ਉਸ ਚੌਂਕ ਤੇ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਜਿਹੜਾ ਹੈ ਚੌਂਕ ਬਣਾਇਆ ਜਾ ਰਿਹਾ ਹੈ। ਉਹ ਸ਼੍ਰੀ ਸਿੰਘ ਸਭਾ ਗੁਰਦੁਆਰਾ ਜੀ ਦੀ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਰਾਏ ਸਿੱਖ ਕਮਿਊਨਿਟੀ ਹਾਲ ਦੇ ਵਿੱਚ ਜਿਹੜਾ ਰੈਨੋਵੇਸ਼ਨ ਦਾ ਕੰਮ ਹੈ ਉਹ ਵੀ ਚੱਲ ਰਿਹਾ ਹੈ ਔਰ ਬਾਦਲ ਕਲੋਨੀ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਹੈ, ਉੱਥੋਂ ਦੀ ਰੈਨੋਵੇਸ਼ਨ ਦਾ ਕੰਮ ਵੀ ਜਿਹੜਾ ਨਗਰ ਕੌਂਸਲ ਦੇ ਨਾਲ ਦੀ ਚੱਲਦਾ ਪਿਆ।
ਪ੍ਰਧਾਨ ਜੀ, ਇੱਕ ਸ਼ਹਿਰ ਦੇ ਵਿੱਚ
ਉਹਦਾ ਵੀ ਜਿਹੜਾ ਹੈ ਅੱਜ ਦੀ ਮੀਟਿੰਗ ਦੇ ਵਿੱਚ ਮੁੱਦਾ ਆਇਆ ਸੀ। ਉਹਦੇ 10 ਪੁਆਇੰਟ ਜਿਹੜੇ ਪਹਿਲਾਂ ਲੱਗੇ ਹੋਏ ਨੇ, ਉਹ ਬੰਦ ਪਏ ਸੀ। ਅਸੀਂ ਕਰੀਬ ਕਰੀਬ 15 ਤੋਂ 25 ਜਿਹੜੇ ਹੈ ਪੁਆਇੰਟ ਉਹਦੇ ਤੇ ਹੋਰ ਪਾਸ ਕੀਤੇ ਨੇ ਔਰ ਪ੍ਰਵਾਨਗੀ ਲੈ ਕੇ ਉਹ ਜਿਹੜਾ ਹੈ ਉਸ ਰੋਡ ਨੂੰ ਵੀ ਜਿਹੜਾ ਹੈ ਲਾਈਟਾਂ ਜਿਹੜੀਆਂ ਉੱਥੇ ਲਗਵਾ ਦਿਆਂਗੇ।
ਤੇ ਵਿਕਾਸ
ਚਲੋ ਵੀ ਆ ਮੌਸਮ ਦੇ ਤਬਦੀਲੀ ਤੋਂ ਪਹਿਲਾਂ ਪਹਿਲਾਂ ਬਾਜ਼ਾਰ ਦੀਆਂ ਸਾਰੀਆਂ ਮੇਨ ਸੜਕਾਂ ਅਸੀਂ ਮੁਕੰਮਲ ਕਰ ਦਿਆਂਗੇ। ਜਿੱਥੋਂ ਤੱਕ ਵਾਰਡਾਂ ਦਾ ਕੰਮ ਹੈ, ਪੰਜਾਬ ਸਰਕਾਰ ਦੇ ਵੱਲੋਂ ਕਰੀਬ 5 ਕਰੋੜ 86 ਲੱਖ, 5 ਕਰੋੜ 66 ਲੱਖ ਰੁਪਏ ਦੇ ਜਿਹੜੇ ਹੈ ਉਹ 11 ਵਾਰਡਾਂ ਦੇ ਟੈਂਡਰ ਜਿਹੜੇ ਲਗਾਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਸੱਤ ਦਾ ਵਰਕ ਆਰਡਰ ਵੀ ਇਸ਼ੂ ਕਰ ਦਿੱਤਾ ਗਿਆ ਹੈ। ਔਰ ਮੈਂ ਸਮਝਦਾ ਕਿ ਸਰਕਾਰ ਦੇ ਵੱਲੋਂ ਫੰਡ ਆਉਣ ਤੇ ਉਹਦੇ ਨਾਲ ਦੇ ਨਾਲ ਅਸੀਂ ਕੰਮ ਸ਼ੁਰੂ ਕਰ ਦਿਆਂਗੇ। ਬਾਕੀ 14 ਵਾਰਡਾਂ ਦੇ ਜਿਹੜੇ ਅਸੀਂ 25-25 ਲੱਖ ਦੇ ਟੈਂਡਰ ਲਗਾਏ ਨੇ, ਉਹਨਾਂ ਦੀ ਜਿਹੜੀ ਟੈਕਨੀਕਲ ਬਿਡ ਹੈ ਜਿਹੜੀ ਉਹ ਅੱਜ ਖੋਲ੍ਹ ਦਿੱਤੀ ਗਈ ਹੈ। ਫਾਈਨੈਂਸ਼ੀਅਲ ਬਿਡ ਇੱਕ ਹਫ਼ਤੇ ਵਿੱਚ ਖੋਲ੍ਹ ਕੇ ਜਿਹੜਾ ਹੈ ਅਸੀਂ ਉਹ ਵਰਕ ਆਰਡਰ ਜਾਰੀ ਕਰ ਦਿਆਂਗੇ।
ਇੱਕ ਟੀਮ ਅੱਜ ਸਰ ਚੈਕਿੰਗ ਤੇ ਗਈ ਸੀ ਜਿੱਥੇ ਕੰਮ ਚੱਲ ਰਿਹਾ ਹੈਗਾ।
ਅੱਛਾ ਜੀ।
ਇੱਕ ਦੋ ਜਗ੍ਹਾ ਤੇ, ਤੇ ਉੱਥੇ ਕੀ ਕੁਝ ਮਿਲਿਆ ਸਰ, ਜਿਹੜੀ ਸੜਕਾਂ ਬਣ ਰਹੀਆਂ ਨੇ ਉਹਨਾਂ 'ਚ?
ਦੇਖੋ, ਸਾਡਾ ਤਾਂ ਸ਼ੁਰੂ ਤੋਂ ਜਿਹੜਾ ਹੈ ਟਰਾਂਸਪੇਰੈਂਟ ਕੰਮ ਰਿਹਾ ਹੈ, ਪਾਰਦਰਸ਼ੀ ਤਰੀਕੇ ਨਾਲ ਕੰਮ ਕੀਤਾ ਹੈ। ਠੇਕੇਦਾਰ ਜਿਹੜਾ ਵੀ ਹੁੰਦਾ, ਅਸੀਂ ਉਸ ਨੂੰ ਪਹਿਲੇ ਦਿਨ ਤੋਂ ਕਹਿੰਦੇ ਹਾਂ ਵੀ ਅਸੀਂ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਟੀਮ ਜਿਹੜੀ ਗਈ ਹੈ ਉਹ ਆਪਣਾ ਕੰਮ ਬਿਨਾਂ ਕਿਸੇ ਇੰਟਰਫੇਰੈਂਸ ਤੋਂ ਕਰੇਗੀ। ਅਗਰ ਉਹਦੇ ਵਿੱਚ ਕੋਈ ਕਮੀ ਪਾਈ ਜਾਏਗੀ ਤਾਂ ਅਸੀਂ ਉਹ ਜਿਹੜਾ ਹੈ ਉਹਦੇ ਠੇਕੇਦਾਰ ਦੇ ਖਿਲਾਫ ਐਕਸ਼ਨ ਵੀ ਲਵਾਂਗੇ। ਲੇਕਿਨ ਫਿਲਹਾਲ ਮੇਰੇ ਕੋਲ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਹੈ ਕਿ ਉਹ ਟੀਮ ਦੀ ਰਿਪੋਰਟ ਕੀ ਹੈ।
ਤੁਹਾਡੀ ਸਰ ਟਰਮ 'ਚ ਪਹਿਲਾਂ, ਉਸ ਤੋਂ ਪਹਿਲਾਂ ਸੜਕਾਂ ਕੋਈ ਬਣੀਆਂ ਨੇ, ਉਹਨਾਂ ਦੀ ਕਿਸੇ ਸੜਕ ਦੀ ਕੋਈ ਜਾਂਚ ਹੋਈ ਹੈ ਮਟੀਰੀਅਲ ਨੂੰ ਲੈ ਕੇ ਜਾਂ ਕੁਆਲਿਟੀ ਨੂੰ ਲੈ ਕੇ?
ਦੇਖੋ, ਪਿਛਲੀਆਂ ਬਣੀਆਂ ਸੜਕਾਂ ਦੀ ਜਿਹੜੀ ਜਾਂਚ ਹੈ ਉਹ ਇਸ ਟੈਨਿਓਰ ਦੇ ਵਿੱਚ ਕਿਸੇ ਵੀ ਵਿਭਾਗ ਵੱਲੋਂ ਨਹੀਂ ਕਰਵਾਈ ਗਈ।